ਪੁਲਿਸ ਦੇ ਅਧਿਕਾਰੀਆਂ ਨੂੰ ਦੇਖ ਕੇ ਤੁਸੀਂ ਵੀ ਸੋਚ ਰਹੇ ਹੋਵੋਗੇ ਕਿ ਆਖਿਰਕਾਰ ਇੰਨੀ ਵੱਡੀ ਗਿਣਤੀ ਦੇ ਵਿੱਚ ਪੁਲਿਸ ਵਾਲੇ ਰੇਲਵੇ ਲਾਈਨਾਂ ਦੇ ਕੋਲ ਕੀ ਕਰ ਰਹੇ ਨੇ। ਦਰਅਸਲ ਰੇਲਵੇ ਲਾਈਨਾਂ ਤੇ ਇੱਕ ਮਿੰਟ ਦੇ ਲਈ ਉਸ ਵਕਤ ਭਗਦੜ ਮਚ ਜਾਂਦੀ ਹੈ, ਪੁਲਿਸ ਨੂੰ ਵੀ ਭਾਜੜਾਂ ਪੈ ਜਾਂਦੀਆਂ ਨੇ ਜਦੋਂ ਇੱਕ ਅਜੀਬੋ ਗਰੀਬ ਆਵਾਜ਼ ਸੁਣੀ ਜਾਂਦੀ ਹੈ ਤੇ ਲੋਕ ਵੀ ਕੰਬ ਜਾਂਦੇ ਨੇ, ਜਿਸ ਦੇ ਦੌਰਾਨ ਗੇਟਮੈਨ ਵੀ ਜ਼ਖਮੀ ਹੋਇਆ ਹੈ। ਸੋ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਜਲੰਧਰ ਪਠਾਨਕੋਟ ਰੇਲਵੇ ਮਾਰਗ ਤੇ ਕੁਰਾਲਾ ਨਜ਼ਦੀਕ ਇਹ ਹਾਦਸਾ ਵਾਪਰਿਆ ਹੈ, ਜਿੱਥੇ ਰੇਲਵੇ ਲਾਈਨਾਂ ਤੋਂ ਥੋੜੀ ਹੀ ਦੂਰੀ ਤੇ ਪਟਾਕਾ ਨੁਮਾ ਇੱਕ ਚੀਜ਼ ਤੇ ਚੱਲਣ ਦੇ ਨਾਲ ਗੇਟਮੈਨ ਜ਼ਖਮੀ ਹੋ ਗਿਆ। ਮਾਮੂਲੀ ਜਿਹਾ ਬਲਾਸਟ ਹੋਣ ਦੇ ਨਾਲ ਰੇਲ ਗੱਡੀਆਂ ਦੀ ਆਵਾਜਾਈ ਵੀ ਰੋਕੀ ਗਈ। ਸੋ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਹਾਲਾਂਕਿ ਪੁਲਿਸ ਦੇ ਵੱਲੋਂ ਪੂਰੀ ਜਾਂਚ ਕੀਤੀ ਜਾ ਰਹੀ। ਇੱਕ ਵਾਰ ਤਸਵੀਰਾਂ ਦਾ ਰੁਖ ਕਰ ਲੈਂਦੇ ਆ ਕਿ ਆਖਿਰਕਾਰ ਪੂਰਾ ਮਾਮਲਾ ਕੀ ਹੈ।
ਜੀ ਸਰ।
ਜਿਹੜੀ ਇੱਕ ਇੱਥੇ ਪਲਾਚੱਕ ਦੇ ਲਾਗੇ ਇੱਕ ਵਿਸਫੋਟ ਦੀ ਗੱਲ ਨਿਕਲ ਕੇ ਸਾਹਮਣੇ ਆਈ ਰੇਲਵੇ 71 ਨੰਬਰ ਗੇਟ ਤੇ, ਕੀ ਮਾਮਲਾ ਹੈ ਸਾਰਾ?
ਅਸੀਂ ਮੌਕੇ ਤੇ ਪਹੁੰਚੇ, ਹੁਣ ਇਨਫੋਰਮੇਸ਼ਨ ਮਿਲੀ ਸੀ, ਆ ਕੇ ਦੇਖਿਆ ਕੋਈ ਛੋਟਾ ਪਟਾਕਾ ਟਾਈਪ ਹੈ, ਕੋਈ ਵੱਡਾ ਬਲਾਸਟ ਨਹੀਂ ਹੈਗਾ, ਕੋਈ ਪੈਨਿਕ ਹੋਣ ਦੀ ਲੋੜ ਨਹੀਂ ਹੈ। ਸਿੰਪਲ ਕੋਈ ਪੋਟਾਸ਼ ਟਾਈਪ ਜਾਂ ਛੋਟੇ ਕਿਸੇ ਜਾਰਾਂ ਨੂੰ ਭਿਉਣ ਵਾਸਤੇ ਜਿਹੜਾ ਰੱਖਿਆ ਜਾਂਦਾ ਉਹ ਹੈਗਾ। ਮਾਈਨਰ ਪਟਾਕਾ ਸੀ, ਕੋਈ ਬਲਾਸਟ ਨਹੀਂ ਹੈ।
ਕਿਸੇ ਦੀ ਇੰਜਰੀ ਵੀ ਹੋਈ ਹੈ ਸਰ?
ਇੰਜਰੀ ਕੋਈ ਗੇਟਮੈਨ ਦੇ ਸਵੈਲਿੰਗ ਆਈ ਹੈ ਪੈਰ ਤੇ, ਮਾਮੂਲੀ ਇੰਜਰੀ ਹੈ, ਇੰਜਰੀ ਨਹੀਂ ਹੈ, ਇਕੱਲੀ ਸਵੈਲਿੰਗ।
ਯਾਤਾਯਾਤ
ਬਾਕੀ ਆਊਟ ਆਫ ਡੇਂਜਰ ਹੈ, ਕੋਈ ਗੱਲ ਨਹੀਂ।
ਯਾਤਾਯਾਤ ਜਿਹੜਾ ਆਵਾਜਾਈ ਜਿਹੜੀ ਰੇਲਵੇ ਦੀ?
ਆ ਫਿਲਹਾਲ ਰੋਕੀ ਹੈ, ਹੁਣ ਕਲੀਅਰ ਕਰ ਦਿੰਦੇ ਹਾਂ।
ਕੋਈ ਫੋਰੈਂਸਿਕ ਟੀਮ ਵੀ ਵਗੈਰਾ ਵੀ ਆ ਰਹੀ ਹੈ?
ਹਾਂਜੀ, ਬੁਲਾਏ ਨੇ, ਮੌਕੇ ਤੇ ਫੋਰੈਂਸਿਕ ਟੀਮ ਬੁਲਾਈ ਹੈ, ਬੰਬ ਡਿਸਪੋਜ਼ਲ ਬੁਲਾਏ।
Thank you.
Sir, ਇੱਕ ਤੋਂ ਇੱਕ ਬਾਅਦ ਹਾਦਸੇ ਹੋ ਰਹੇ ਆ ਇਸ ਲਾਈਨ ਤੇ, ਕੀ ਕਹਿਣਾ ਚਾਹੋਗੇ?
ਦੇਖੋ, ਅਸੀਂ ਆਪਣੇ ਤੌਰ ਤੇ ਪੂਰੀ ਕੋਸ਼ਿਸ਼ ਕਰਦੇ ਹਾਂ, ਪੈਟਰੋਲਿੰਗ ਪੂਰੀ ਚੱਲ ਰਹੀ ਹੈ, ਆਰਪੀਐਫ ਹੈਗੀ, ਜੀਆਰਪੀ ਹੈਗੀ, ਡਿਸਟ੍ਰਿਕਟ ਦੀ ਪੁਲਿਸ ਹੈਗੀ ਹੈ।
ਤੇ ਜੇ ਕੋਈ ਟਰੇਸ ਹੁੰਦਾ ਉਹਨਾਂ ਤੇ ਕਾਰਵਾਈ ਬਣਦੀ?
ਬਿਲਕੁਲ ਕਾਰਵਾਈ ਕੀਤੀ ਜਾਏਗੀ।